ਬਹੁਤ ਤੇਜ਼ ਲਪਟਾਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਤਾਂ ਮੇਰੀ ਮੰਮੀ ਆਏ ਆ ਮੁਹੱਲੇ ਦੇ ਵਿੱਚੋਂ, ਜਾ ਕੇ ਇੱਕ ਸਤਾਰਾਂ ਸਾਲ ਦੀ ਗੁੜੀਆ ਹੈ ਜੀਆ, ਆ ਦੋ ਢਾਈ ਸਾਲ ਦੀ ਬੇਟੀ ਆ, ਆ ਭਾਬੀ ਜੀ ਅੰਦਰ ਸੀਗੇ। ਇਹ ਅੱਗ ਦੀ ਲਿਪਟਾਂ ਦੇ ਵਿੱਚ ਪੂਰੇ ਫਸੇ ਪਏ ਸੀਗੇ, ਜੋ ਕਿ ਸਾਡੇ ਮੁਹੱਲੇ ਨਿਵਾਸੀਆਂ ਨੂੰ ਇੰਨੀ ਸ਼ਾਬਾਸ਼ੀ ਹੈ ਕਿ ਜਿਹੜੇ ਅੱਗਾਂ ਦੇ ਵਿੱਚ ਕੁੱਦ ਕੇ ਇਹਨਾਂ ਦੀ ਜਾਨ ਬਚਾਈ। ਦੇਖੋ ਜੀ, ਅੱਜ ਛੋਟੇ ਛੋਟੇ ਬੱਚੇ ਆ, ਪੂਰੇ ਮੁਹੱਲੇ ਨਿਵਾਸੀਆਂ ਦੀ ਆ। ਸਾਨੂੰ ਇੰਨਾ ਹੀ ਕਿ ਜੇ ਸਾਡੇ ਮੁਹੱਲੇ ਵਾਲੇ ਨਾ ਹੁੰਦੇ ਤੇ ਇਹ ਘਰ ਨਹੀਂ ਸੀ ਬਚਣਾ, ਨਾ ਕਿਸੇ ਬੱਚੇ ਨੇ ਬਚਣਾ ਸੀਗਾ।
ਕਿਤੇ ਲਾਈਟ ਆਉਣ ਲੱਗੀ ਔਰ ਅੱਗ ਸਾਰਾ ਘੁੰਮ ਗਿਆ ਸਾਰੇ ਕੰਮ ਦਾ ਵਿੱਚ।
ਫਾਇਰ ਬ੍ਰਿਗੇਡ ਨਹੀਂ ਪਹੁੰਚੀ?
ਨਹੀਂ, ਟਾਈਮ ਤੋਂ ਆਈ ਨਹੀਂ, ਉਹਨੂੰ ਫੋਨ ਕੀਤਾ ਸੀ, ਆਈ ਨਹੀਂ।
ਇਹਨਾਂ ਨੂੰ ਤਾਂ ਹਮੇਸ਼ਾ ਤਿਆਰ ਹੋ ਰਹਿਣਾ ਚਾਹੀਦਾ ਵਾ, ਸਿਸਟਮ ਐਨਾ ਹੋਣਾ ਚਾਹੀਦਾ। ਦੇਖੋ, ਕੋਈ ਵੀ ਫੋਨ ਅੱਗ ਲੱਗੇਗੀ ਤਾਂ ਇਹਨਾਂ ਨੂੰ ਪੁੱਛ ਕੇ ਨਹੀਂ ਲੱਗੇਗੀ ਕਿ ਤਿਆਰ ਹੋ ਜਾਓ, ਕੱਪੜੇ ਪਾਓ ਤੇ ਅੱਗ ਲੱਗ ਜਾਏਗੀ। ਇਹਨਾਂ ਨੂੰ ਇਹਨਾਂ ਨੂੰ ਹਮੇਸ਼ਾ ਐਕਟਿਵ ਰਹਿਣਾ ਚਾਹੀਦਾ ਵਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੀ ਈ ਡਬਲਯੂ ਐਸ ਕਲੋਨੀ। ਇਸ ਕਲੋਨੀ ਦੇ ਵਿੱਚ ਇੱਕ ਘਰ ਨੂੰ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਇੱਥੇ ਨਹੀਂ ਪਹੁੰਚੀ, ਲੇਕਿਨ ਆਸ-ਪਾਸ ਜਿਹੜੇ ਲੋਕ ਸੀਗੇ ਉਹਨਾਂ ਨੇ ਆਪਣੀ ਛੱਤਾਂ ਦੇ ਉੱਤੇ ਪਾਈਪ ਲਗਾਏ। ਪਾਈਪ ਲਗਾਉਣ ਤੋਂ ਬਾਅਦ ਇਸ ਘਰ ਦੇ ਉੱਤੇ ਜਿਹੜੀ ਅੱਗ ਲੱਗੀ ਸੀ ਉਸ ਨੂੰ ਕਾਬੂ ਪਾਇਆ। ਇਹ ਤਸਵੀਰਾਂ ਨੇ ਜੋ ਪਾਈਪ ਲੱਗੇ ਹੋਏ ਨੇ, ਇਹ ਪਾਈਪ ਜੋ ਟੈਂਕੀਆਂ ਤੋਂ ਸਿੱਧੇ ਪਾਏ ਗਏ ਨੇ, ਪੂਰੇ ਮੁਹੱਲੇ ਵੱਲੋਂ ਪਾਈਪ ਲਗਾਏ ਗਏ ਸੀਗੇ ਕਿ ਉਸ ਤੋਂ ਬਾਅਦ ਜਿਸ ਘਰ 'ਚ ਅੱਗ ਲੱਗੀ ਉਸ ਨੂੰ ਪਰਿਵਾਰ ਨੂੰ ਬਚਾਇਆ ਗਿਆ। ਇਹ ਤਸਵੀਰਾਂ ਨੇ ਜੋ ਪੂਰਾ ਦਾ ਪੂਰਾ ਜੋ ਸਮਾਨ ਸੀਗਾ ਉਹ ਪੂਰਾ ਸੜ ਚੁੱਕਾ ਹੈ, ਰਾਖ ਹੋ ਚੁੱਕਾ ਹੈ। ਜੋ ਜੋ ਕੁਛ ਸੀਗਾ ਇਸ ਪਰਿਵਾਰ ਦੇ ਕੋਲ ਸਭ ਕੁਝ ਹੀ ਖਤਮ ਹੋ ਚੁੱਕਾ ਹੋਇਆ ਵਾ। ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਨੇ। ਪਰਿਵਾਰ ਹੈ, ਕੌਣ ਨੇ? ਤੁਸੀਂ ਹੋ ਬਾਬਾ ਜੀ? ਕੀ ਨਾਮ ਹੈ?
मेरा मिथिलेश सिंह।
ਸੌਰੀ?
मिथिलेश सिंह।
ਮਿਥਲੇਸ਼ ਜੀ, ਕਿੰਨੇ ਵਜੇ ਅੱਗ ਲੱਗੀ, ਕਿੱਦਾਂ ਪਤਾ ਲੱਗਾ?
ये दो बजे तकरीबन थी, पौने दो की पौने दो, साढ़े बारह से पौने यही बीच में था।
ਸਾਢੇ ਬਾਰਾਂ।
ਅੱਛਾ,
हाँ, घड़ी मेरे पास तो था नहीं, लेकिन अंदाजे नाल बोल रहे थे। हाँ, साढ़े बारह पौने एक बजता हो।
ਤੁਸੀਂ ਅੰਦਰ ਹੀ ਸੀਗੇ?
अंदर ही थे ऐसे, लेकिन सोए हुए थे हम हम लव लव ये स्कार्ट नाल, जैसे तार का स्पार्क।
ਅੱਗ ਲੱਗੀ ਕਿੱਦਾਂ?
हाँ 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 हाँ।
ਤੇ ਪਰਿਵਾਰ ਕਿੱਥੇ ਸਾਰਾ?
ਹਾਂਜੀ, ਪਰਿਵਾਰ ਮੰਦਰ ਗਿਆ ਹੋਇਆ
ਪਰਿਵਾਰ
दो ऊपर थे।
ਸੀਗਾ ਸਰ। ਮੈਂ ਇਸ ਪਰਿਵਾਰ ਦਾ ਹੋਣਾ ਨਾ, ਮੰਦਰ ਗਏ ਹੋਏ ਸੀ, ਬਾਹਰ ਖੜੇ ਸੀਗੇ। ਅਚਾਨਕ ਹੀ ਇੱਕ ਹੀ ਤੇ ਲਾਈਟ ਆਉਣ ਲੱਗੀ ਔਰ ਅੱਗ ਸਾਰਾ ਘੁੰਮ ਗਿਆ ਸਾਰੇ ਕੰਮ ਦੇ ਵਿੱਚ।
ਫਾਇਰ ਬ੍ਰਿਗੇਡ ਨਹੀਂ ਪਹੁੰਚੀ?
ਨਹੀਂ, ਟਾਈਮ ਤੋਂ ਆਈ ਨਹੀਂ ਜੀ। ਉਹਨੂੰ ਫੋਨ ਕੀਤਾ ਸੀ, ਆਈ ਨਹੀਂ। ਉਹਨਾਂ ਦੇ ਮੁਹੱਲੇ ਵਾਲੇ ਕਰਕੇ ਆਪ ਸਾਡਾ ਘਰ ਬ- ਜਿਹੜਾ ਬਚਾਓ ਹੋਇਆ, ਅਗਲੇ ਰੂਮ ਦਾ ਬਚਾਓ ਹੋ ਗਿਆ ਬਾਕੀ। ਹਾਂਜੀ, ਬੱਚੇ ਦਾ
ਇੰਨੀ ਨਲਾਇਕੀ ਫਾਇਰ ਬ੍ਰਿਗੇਡ ਵੱਲੋਂ ਵਰਤੀ ਗਈ ਕਿ ਫੋਨ ਕਰਨ ਤੋਂ ਬਾਅਦ ਵੀ ਨਹੀਂ ਪਹੁੰਚੀ?
ਨਹੀਂ ਪਹੁੰਚੀ, ਨਹੀਂ ਪਹੁੰਚੀ। ਲੇਟ, ਬਹੁਤ ਲੇਟ ਆਇਆ, ਜਦੋਂ ਅੱਗ ਬੰਦ ਹੋਣ ਦੇ ਬਾਅਦ ਆਏ ਆ।
ਜਦੋਂ ਅੱਗ ਸ਼ਾਂਤ ਹੋ ਗਈ,
ਲ- ਸਾਰਾ ਸ਼ਾਂਤ ਹੋ ਗਿਆ ਤਾਂ ਮੁਹੱਲੇ ਵਾਲਿਆਂ ਨੇ ਸਾਰੇ ਸਪੋਰਟ ਕੀਤਾ ਸਾਡੇ ਤੋਂ।
ਮਤਲਬ ਘਰ ਪਰ ਘਰ ਸਾਰਾ ਜਲ ਕੇ ਰਾਖ ਹੋ ਗਿਆ, ਉਦੋਂ ਫਾਇਰ ਬ੍ਰਿਗੇਡ ਆਈ, ਉਦੋਂ ਪਹੁੰਚੀ।
ਹਾਂਜੀ, ਤਾਂ ਤਾਂ ਆਈ ਹੈ ਸਰ। ਹਾਂਜੀ ਹਾਂਜੀ।
ਪਰਿਵਾਰ ਕਿੱਥੇ ਗਿਆ ਫਿਰ?
ਪਰਿਵਾਰ ਮੰਦਰ ਸੀਗਾ, ਨਾਲ ਦੇ ਗਵਾਂਢੀ 'ਚ ਆਪਾਂ ਪਾਏ ਉੱਪਰ ਹੀ ਉੱਪਰ ਬੰਦ ਕੋਠੇ 'ਚ, ਆਪਾਂ ਦੂਜੇ ਰੂਮ ਦੇ ਪਾਏ।
ਕੋਠੋਂ ਟੱਪ ਕੋਠਾ ਟੱਪ ਕੇ।
ਹਾਂਜੀ ਹਾਂਜੀ, ਟੱਪਰ ਲੱਭ ਨਿਆਣੇ ਬੱਚੇ ਵੀ ਸੀਗੇ ਦੋ ਤਿੰਨ ਆ, ਛੋਟੇ ਛੋਟੇ ਬੱਚੇ ਸੀਗੇ।
ਆ ਬੱਚਾ ਸੀਗਾ।
ਇਹ ਛੋਟੇ ਬੱਚੇ ਸੀਗੇ, ਤੁਸੀਂ ਵੀ ਸੀਗੇ ਅੰਦਰ ਹੀ?
ਐਂਜਲ, ਐਂਜਲ, ਇਧਰ ਦੇਖੋ, ਇਧਰ ਦੇਖੋ।
ਤੁਸੀਂ ਵੀ ਕੋਠਾ ਟੱਪ ਕੇ ਗਏ ਹੋ
ऊपर से ऊपर से गई थी।
ਕੋਠੋਂ ਦੀ?
ਕਿੰਨੀ ਤੇਜ਼ ਅੱਗ ਲਪਟਾਂ ਸੀਗੀਆਂ?
ਬਹੁਤ ਤੇਜ਼ ਲਪਟਾਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਤਾਂ ਮੇਰੀ ਮੰਮੀ ਆਏ ਆ ਮੁਹੱਲੇ ਦੇ ਵਿੱਚੋਂ, ਜਾ ਕੇ ਇੱਕ ਸਤਾਰਾਂ ਸਾਲ ਦੀ ਗੁੜੀਆ ਹੈ ਜੀਆ, ਆ ਦੋ ਢਾਈ ਸਾਲ ਦੀ ਬੇਟੀ ਆ, ਆ ਭਾਬੀ ਜੀ ਅੰਦਰ ਸੀਗੇ। ਇਹ ਅੱਗ ਦੀ ਲਿਪਟਾਂ ਦੇ ਵਿੱਚ ਪੂਰੇ ਫਸੇ ਪਏ ਸੀਗੇ, ਜੋ ਕਿ ਸਾਡੇ ਮੁਹੱਲੇ ਨਿਵਾਸੀਆਂ ਨੂੰ ਇੰਨੀ ਸ਼ਾਬਾਸ਼ੀ ਹੈ ਕਿ ਜਿਹੜੇ ਅੱਗਾਂ ਦੇ ਵਿੱਚ ਕੁੱਦ ਕੇ ਇਹਨਾਂ ਦੀ ਜਾਨ ਬਚਾਈ ਹੈ।
ਤੁਹਾਡੇ ਹੱਥ ਬੜੇ ਕਾਲੇ ਹੋਏ ਪਏ ਨੇ।
ਜੀ, ਅਸੀਂ ਅੱਗ ਬੁਝਾਉਣ ਦੇ ਵਿੱਚ ਤੇ ਇਹਨਾਂ ਦੀ ਜਾਨਾਂ ਬਚਾਉਣ ਦੇ ਵਿੱਚ ਸਾਡੇ ਇਹ ਹਾਲ ਹੋਏ ਆ। ਮੇਰੀ ਮੰਮੀ, ਸਾਡੇ ਮੁਹੱਲੇ ਨਿਵਾਸੀ, ਕੋਈ ਵੀ ਨਹੀਂ ਆਇਆ।
ਪ੍ਰਸ਼ਾਸਨ ਕੋਈ ਵੀ ਨਹੀਂ ਆਇਆ। ਪਾਠਕ ਸਾਹਿਬ, ਅੱਗੇ ਆਓ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਯਾਰ। ਪਾਠਕ ਸਾਹਿਬ, ਇਹ ਮਹੱਲੇ ਦੀ ਸੇਫਟੀ ਕਿੱਥੇ ਹੈ? ਇਹ ਮਹੱਲਾ ਲਵਾਰਿਸ ਹੈ?
ਨਹੀਂ, ਬਿਲਕੁਲ। ਦੇਖੋ, ਮਹੱਲਾ ਲਾਵਾਰਿਸ ਨਹੀਂ ਹੈਗਾ ਔਰ ਅਸੀਂ ਵੀ ਤਕਰੀਬਨ ਸਾਨੂੰ ਜਿੱਦਾਂ ਹੀ ਪਤਾ ਲੱਗਿਆ ਅਸੀਂ ਇੱਥੇ ਪਹੁੰਚੇ ਹਾਂ ਤੇ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਆ ਪਰਿਵਾਰ ਦੇ ਨਾਲ। ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ ਔਰ ਪਰਮਾਤਮਾ ਦਾ ਬਹੁਤ ਵੱਡਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ ਔਰ ਅਸੀਂ ਜਿੱਦਾਂ ਵੀ ਹੋ ਸਕੂਗੀ ਵੱਧ ਤੋਂ ਵੱਧ ਮਦਦ ਕਰਾਂਗੇ। ਲੇਕਿਨ ਪ੍ਰਸ਼ਾਸਨ ਦਾ ਅਸੀਂ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਦਾ ਬਿਲਕੁਲ ਹੀ ਕੋਈ ਫਾਇਰ ਬ੍ਰਿਗੇਡ ਨੂੰ ਫੋਨ ਵੀ ਕੀਤਾ ਗਿਆ ਤਾਂ ਨਹੀਂ ਟਾਈਮ ਸਿਰ ਪਹੁੰਚੀ। ਪ੍ਰਸ਼ਾਸਨ ਬਿਲਕੁਲ ਹੀ ਲਾਪਰਵਾਹ ਵਾ।
ਕੀ ਉਹਨਾਂ ਨੂੰ ਵੀ ਠੰਡ ਲੱਗਦੀ ਹੋਊਗੀ, ਉਹ ਵੀ ਸੋਚਦੇ ਹੋਣਗੇ ਕਿ ਗੱਡੀਆਂ ਕੱਢ ਕੇ ਜਾਣਾ ਕਿੱਥੇ, ਪਰਿਵਾਰ ਤਾਂ ਚੱਲ ਗਿਆ ਹੋਊਗਾ।
ਬਿਲਕੁਲ ਬਿਲਕੁਲ। ਦੇਖੋ, ਫਾਇਰ ਬ੍ਰਿਗੇਡ ਦਾ ਕੰਮ ਆ ਕਿ ਇਹ ਦੇਖੋ ਅਚ- ਕੋਈ ਵੀ ਜਦ ਵੀ ਇਹਨਾਂ ਨੂੰ ਪਤਾ ਹੈਗਾ ਕਿ ਵੀ ਅਚਾਨਕ ਹੀ ਅੱਗ ਲੱਗੇਗੀ, ਇਹਨਾਂ ਨੂੰ ਤਾਂ ਹਮੇਸ਼ਾ ਤਿਆਰ ਹੋ ਰਹਿਣਾ ਚਾਹੀਦਾ ਵਾ। ਸਿਸਟਮ ਐਨਾ ਹੋਣਾ ਚਾਹੀਦਾ। ਦੇਖੋ, ਕੋਈ ਵੀ ਫੋਨ ਅੱਗ ਲੱਗੇਗੀ ਤਾਂ ਇਹਨਾਂ ਨੂੰ ਪੁੱਛ ਕੇ ਨਹੀਂ ਲੱਗੇਗੀ ਕਿ ਤਿਆਰ ਹੋ ਜਾਓ, ਕੱਪੜੇ ਪਾਓ ਤੇ ਅੱਗ ਲੱਗ ਜਾਏਗੀ। ਇਹਨਾਂ ਨੂੰ ਇਹਨਾਂ ਨੂੰ ਹਮੇਸ਼ਾ ਐਕਟਿਵ ਰਹਿਣਾ ਚਾਹੀਦਾ ਵਾ।
ਐਕਟਿਵ ਰਹਿਣਾ ਚਾਹੀਦਾ।
ਸਰਕਾਰ ਤੋਂ ਮੰਗ ਹੈਗੀ ਆ ਇਹੀ ਕਿ ਅਪ- ਆਪਣੇ ਆਪ ਨੂੰ ਇਹਨਾਂ ਨੂੰ ਥੋੜਾ ਇਹਨਾਂ ਨੂੰ ਸਲਾਹ ਦੇਣ ਕਿ ਐਕਟਿਵ ਰਹਿਣ ਤੇ ਜਿੰਨੀ ਹੋ ਸਕੀ ਮਦਦ ਕਰਨ ਇਸ ਪਰਿਵਾਰ ਦੀ। ਅਸੀਂ ਸਾਰੇ ਖੜੇ ਹਾਂ ਪਰਿਵਾਰ ਦੇ ਨਾਲ ਔਰ ਜਿੱਦਾਂ ਵੀ ਹੋ ਸਕੂਗੀ ਅਸੀਂ ਮਦਦ ਕਰਾਂਗੇ।
ਟੋਟਲੀ ਪੂਰਾ ਘਰ ਡੈਮੇਜ ਹੈ ਇਹਨਾਂ ਦਾ, ਟੋਟਲੀ A to Z ਪੂਰਾ ਸਮਾਨ, ਫਰਨੀਚਰ ਜੋ ਵੀ ਸੀਗਾ ਡੈਮੇਜ ਹੈ। ਠੀਕ ਹੈ, ਕੋਈ ਵੀ ਯਾਨੀ ਕਿ ਲਾਈਟ ਦੀ ਪ੍ਰੋਬਲਮ ਕਰਕੇ ਹੋਇਆ ਹੈ। ਲਾਈਟ ਮਿੰਟਾਂ ਨੂੰ ਆ ਰਹੀ ਹੈ, ਮਿੰਟਾਂ ਨੂੰ ਜਾ ਰਹੀ ਹੈ। ਉਹਨੇ ਫਿਰ ਕੀ ਕਰਨਾ, ਤਾਰਾਂ ਦੇ ਤਾਰ ਵਿੱਚ ਤਾਰ ਜੋੜ ਕੇ ਸ਼ਾਰਟ ਸਰਕਟ ਤਾਂ ਹੋਣਾ ਹੀ ਹੈ।
ਫ੍ਰੀ ਦੇ ਗੱਪੇ ਵੀ ਤਾਂ ਦੇ ਰਹੇ ਆ ਨਾ, ਇਸ ਕਰਕੇ ਲਾਈਟ ਤਾਂ ਬੰਦ ਕਰਨੀ ਹੈ। ਬਲਬ ਨਹੀਂ ਬਲਿੰਕ ਹੋਣਾ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਵੀ।
ਫ੍ਰੀ ਲਾਈਟ ਕਰਕੇ ਯਾਨੀ ਕਿ ਕਿਸੇ ਦੇ ਬੱਚੇ ਦੀ ਜਾਨ ਜੋਖਮ 'ਚ ਜਾਡਾ ਪਾ ਦੋ, ਹੈ ਨਾ, ਕਿਸੇ ਦੀ ਵਾਈਫ ਖਤਮ ਹੋ ਜਾਵੇ, ਕਿਸੇ ਦੀ ਬੱਚੇ ਖਤਮ ਹੋ ਜਾਣ। ਇਹ ਜੀ ਫ੍ਰੀ ਲਾਈਟ ਨੂੰ ਅਸੀਂ ਕਰਨਾ ਕੀ ਹੈ ਜਿਹਦੇ ਸਾਡੀ ਸੇਫਟੀ ਹੀ ਨਹੀਂ ਹੈਗੀ ਆ। ਸਾਡੇ ਕੋਲ ਬਿੱਲ ਲੈ ਲਵੇ ਪਰ ਸਾਨੂੰ ਪ੍ਰੋਪਰ ਲਾਈਟ ਦੇਵੇ, ਕੋਈ ਪ੍ਰੋਬਲਮ ਨਾ ਹੋਵੇ ਸਾਨੂੰ। ਦੇਖੋ ਜੀ, ਅੱਜ ਛੋਟੇ ਛੋਟੇ ਬੱਚੇ ਆ, ਪੂਰੇ ਮੁਹੱਲੇ ਨਿਵਾਸੀਆਂ ਦੀ ਆ। ਸਾਨੂੰ ਇੰਨਾ ਕਿ ਜੇ ਸਾਡੇ ਮੁਹੱਲੇ ਵਾਲੇ ਨਾ ਹੁੰਦੇ ਤੇ ਇਹ ਘਰ ਨਹੀਂ ਸੀ ਬਚਣਾ, ਨਾ ਕਿਸੇ ਬੱਚੇ ਨੇ ਬਚਣਾ ਸੀਗਾ।
ਕਿੰਨਾ ਸ਼ੁਕਰਾਨਾ ਕਰਦੇ ਹੋ ਉਸ ਪ੍ਰਭੂ ਦਾ ਜਿਨ੍ਹਾਂ ਨੇ ਤੁਹਾਨੂੰ ਰੱਖ ਲਿਆ ਪੂਰੇ ਪਰਿਵਾਰ ਨੂੰ?
ਸ਼ੁਕਰੀਆ ਸ਼ੁਕਰੀਆ ਹੈ ਉਹਨੂੰ, ਉਹੀ ਪਰਮਾਤਮਾ ਕੀ ਕਿਰਪਾ ਸੇ ਸਾਰੇ ਤਰੀਕੇ।
ਉਹਨਾਂ ਕਰਕੇ ਅੱਜ ਦਾ ਦਿਨ ਸੀਗਾ, ਰਾਮ ਮੰਦਿਰ ਦਾ ਦਿਨ ਸੀ, ਉਹਦੇ ਕਰਕੇ ਸਾਡਾ ਸਾਡਾ ਘਰ ਬਚ ਗਿਆ ਹੁਣ, ਨਹੀਂ ਤਾਂ।
ਸ਼੍ਰੀ ਰਾਮ ਦੀ ਅਸੀਮ ਕਿਰਪਾ ਹੋਈ ਇਸ ਘਰ ਦੇ ਉੱਤੇ ਕਿ ਪਰਿਵਾਰ ਬਚ ਗਿਆ।
ਹਾਂਜੀ ਹਾਂਜੀ ਹਾਂਜੀ, ਉਹਦੇ ਕਰਕੇ ਤਾਂ ਬਚ ਗਿਆ। ਹਾਂ ਹਾਂ, ਪਰਿਵਾਰ ਬਚ ਗਿਆ।
ਲੇਕਿਨ ਅੰਦਰਲੇ ਹਾਲਾਤ ਦਿਖਾਊਂਗਾ। ਪੂਰਾ ਮਹੱਲਾ ਇਕੱਠਾ, ਜਿਨ੍ਹਾਂ ਨੇ ਮਦਦ ਕੀਤੀ ਹੈ, ਕਾਬਲੇ ਤਾਰੀਫ ਹੈ ਪੂਰਾ ਮਹੱਲਾ।
ਹਾਂਜੀ ਹਾਂਜੀ,
ਇਸ ਕਰਕੇ ਕਾਬਲੇ ਤਾਰੀਫ ਹੈ ਪੂਰਾ ਮਹੱਲਾ ਕਿ ਪੂਰੇ ਮਹੱਲੇ ਨੇ ਸਪੋਰਟ ਕੀਤੀ ਹੈ। ਨਾ ਫਾਇਰ ਬ੍ਰਿਗੇਡ ਆਈ, ਨਾ ਕੋਈ ਪ੍ਰਸ਼ਾਸਨ ਆਇਆ ਮਹੱਲੇ ਨੂੰ। ਇਸ ਕਰਕੇ ਕਿਹਾ ਜਾਊਗਾ ਜਿੰਨਾ ਮਹੱਲਾ ਖੜਾ, ਇਹ ਪਰਿਵਾਰ ਘਰ ਦੀਆਂ ਤਸਵੀਰਾਂ ਦਿਖਾ ਰਿਹਾ, ਉੱਪਰ ਤੱਕ ਦੀਆਂ ਤਸਵੀਰਾਂ ਦਿਖਾ ਰਿਹਾ, ਘਰ ਦੇ ਉੱਤੇ ਲਪਟਾਂ ਕਿੰਨੀਆਂ ਨੇ ਕਿ ਉਹ ਤਸਵੀਰ ਦਿਖਾਈ ਜਾ ਰਹੀ ਹੈ। ਜੋ ਹਾਲਾਤ ਇਸ ਘਰ ਦੇ ਸੀਗੇ, ਉਹ ਹਾਲਾਤ ਦਿਖਾਏ ਜਾ ਰਹੇ ਨੇ। ਤੇ
ਲਾਈਟ ਜਲਾ ਲਓ।
ਉਹਨਾਂ ਦੇ ਹਾਈਲਾਈਟ।
ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ ਕਿ ਅੰਦਰਲੇ ਹਾਲਾਤ ਦੇਖ ਸਕਦੇ ਹੋ ਕਿ ਸਾਰਾ ਦਾ ਸਾਰਾ ਘਰ ਜਿਹੜਾ ਹੈ, ਪੂਰਾ ਦਾ ਪੂਰਾ, ਇੱਕ ਮਿੰਟ ਬਾਈ ਜੀ, ਪੂਰਾ ਦਾ ਪੂਰਾ ਘਰ ਦੇਖ ਸਕਦੇ ਹੋ ਕਿ ਪੂਰਾ ਹੀ ਤਹਿਸ ਨਹਿਸ ਹੋ ਚੁੱਕਾ ਹੋਇਆ ਵਾ। ਇਹ ਉਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਪੂਰਾ ਦਾ ਪੂਰਾ ਘਰ ਤਹਿਸ ਨਹਿਸ ਹੈ। ਆ ਬਿਜਲੀ ਦੀ ਜਿਹੜੀ ਵਾਇਰ ਲੱਗੀ ਹੋਈ ਸੀਗੀ, ਆਹ ਦੇਖ ਸਕਦੇ ਹੋ ਕਿ ਜਿੱਥੋਂ ਸਪਾਰਕ ਹੋਇਆ ਉਹ ਤਸਵੀਰ ਦਿਖਾਈ ਜਾ ਰਹੀ ਹੈ, ਜਿੱਥੋਂ ਸਪਾਰਕ ਹੁੰਦੇ ਹੁੰਦੇ ਇਸ ਘਰ ਦੇ ਅੰਦਰ ਚਲਾ ਗਿਆ। ਜਦੋਂ ਇਸ ਘਰ ਦੇ ਅੰਦਰ ਗਿਆ ਤਾਂ ਪੂਰਾ ਦਾ ਪੂਰਾ ਘਰ ਹੀ ਖਤਮ ਹੋ ਗਿਆ। ਆਹ ਦੇਖ ਸਕਦੇ ਹੋ, ਮੈਂ ਅ, ਸੇਵਾ ਜੀ ਥੋੜਾ ਅੰਦਰ ਕਰੂੰਗੇ, ਫਲੈਸ਼ ਲਾਈਟ ਯੂਜ਼ ਕੀਤੀ ਹੈ। ਆਹ ਦੇਖ ਸਕਦੇ ਹੋ ਪੂਰਾ ਦਾ ਪੂਰਾ ਘਰ ਹੀ ਅੰਦਰੋਂ ਤਹਿਸ ਨਹਿਸ ਹੋ ਚੁੱਕਾ, ਬੈੱਡ ਤੱਕ ਜਲ ਗਏ ਨੇ, ਛੱਤਾਂ ਤੱਕ ਜਿਹੜੀਆਂ ਨੇ ਪੂਰੀਆਂ ਭੱਠੀ ਵਰਗੀਆਂ ਕਾਲੀਆਂ ਹੋ ਗਈਆਂ ਨੇ, ਪੱਖੇ ਸੜ ਗਏ, ਕਿਚਨ ਦਾ ਸਮਾਨ ਸੜ ਗਿਆ, ਲੇਕਿਨ ਫਾਇਰ ਬ੍ਰਿਗੇਡ ਨਹੀਂ ਇੱਥੇ ਪਹੁੰਚੀ। ਸਿਲੰਡਰ ਦਾ ਸਿਲੰਡਰ ਸਿਲੰਡਰ ਦਾ ਬੱਚੇ
ਸਿਲੰਡਰ ਹਟਾ ਦਿਓ।
ਹੈਂ ਕੱਢਤਾ ਸੀ ਸਿਲੰਡਰ।
ਕੱਢਤਾ।
ਇਹ ਤਸਵੀਰਾਂ ਇਸ ਕਰਕੇ ਦਿਖਾਈ ਜਾਂਦੀਆਂ, ਉੱਪਰਲੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ, ਲੇਕਿਨ ਉੱਪਰ ਬਿਲਕੁਲ ਹੀ ਹਨੇਰਾ ਹੈ, ਉੱਪਰ ਬਿਲਕੁਲ ਹਨੇਰਾ ਹੈ। ਲੇਕਿਨ ਸਿਆਣਪ ਆ ਵਰਤੀ ਗਈ ਕਿ ਪਰਿਵਾਰ ਵੱਲੋਂ ਜਿਹੜਾ ਸਿਲੰਡਰ ਜਿਹੜਾ ਪਹਿਲੇ ਹੀ ਬਾਹਰ ਕੱਢ ਦਿੱਤਾ ਗਿਆ ਸੀਗਾ ਕਿ ਕੋਈ ਵੱਡਾ ਬਲਾਸਟ ਨਾ ਹੋਵੇ। ਕਿ ਜਦੋਂ ਅੱਗ ਲੱਗੀ ਸਿਲੰਡਰ ਕਿੰਨੇ ਕੱਢਿਆ?
ਆ ਮੁਹੱਲੇ ਵਾਲੇ ਨੇ, ਬਾਹਰ ਵਾਲਿਆਂ ਨੇ ਹੀ ਕੱਢਿਆ ਸਰ, ਪੜੋਸੀਆਂ ਨੇ ਹੀ ਕੱਢਿਆ ਸਾਰੇ ਸਿਲੰਡਰ।
ਸਿਲੰਡਰ ਕਿੰਨੇ ਕੱਢਿਆ ਸਾਨੂੰ ਪਹਿਲੇ ਕਿ ਇਸ
ਚਾਰ ਸਿਲੰਡਰ, ਚਾਰ ਸਿਲੰਡਰ ਕੱਢੇ ਆ, ਜੋ ਕਿ ਯਾਨੀ ਕਿ ਦੋ ਭਰੇ ਹੋਏ ਸੀ, ਦੋ ਖਾਲੀ ਸੀਗੇ।
ਅਗਰ ਉਹਨਾਂ 'ਚ ਅੱਗ ਲੱਗ ਜਾਂਦੀ ਤਾਂ ਕਿੰਨਾ ਤਗੜਾ ਬਲਾਸਟ ਹੋ ਸਕਦਾ ਸੀਗਾ।
ਬਹੁਤ ਬਹੁਤ ਵੱਡਾ ਬਲਾਸਟ ਹੋਣਾ ਸੀਗਾ ਜੀ, ਨਾਲ ਦੇ ਘਰ ਵੀ ਅ, ਖਤਰਾ ਹੋ ਜਾਣਾ ਸੀਗਾ, ਨਾਲ ਦੇ ਘਰ ਦੇ ਨੂੰ ਵੀ।
ਕਦੀ ਮੈਂ ਕਿਹਾ ਨਹੀਂਗਾ, ਅੱਜ ਕਹਿਣ ਲੱਗਾ, ਤੁਸੀਂ ਮੁਹੱਲੇ ਵਾਲੇ ਬੜੀ ਏਕਤਾ ਤੁਹਾਡੇ ਅੰਦਰ, ਤੁਸੀਂ ਇਸ ਪਰਿਵਾਰ ਨੂੰ ਬਚਾਇਆ। ਸਿਲੰਡਰ ਨੂੰ ਅੱਗ ਲੱਗ ਜਾਂਦੀ ਤੁਹਾਡਾ ਪੂਰਾ ਦਾ ਪੂਰਾ ਮੁਹੱਲਾ ਕਿਤੇ ਨਾ ਕਿਤੇ ਖਤਮ ਹੋ ਜਾਣਾ ਸੀਗਾ, ਇਹ ਤਾਂ ਤੁਸੀਂ ਮੰਨਦੇ ਹੋ। ਸਿਲੰਡਰ ਚੱਕਿਆ ਕਿੰਨੇ, ਉਹ ਵਿਅਕਤੀ ਕਿੱਥੇ ਆ?
ਮੰਮੀ ਦਿਨੇਸ਼, ਮੇਰੇ ਮੰਮੀ ਦਿਨੇਸ਼ ਔਰ ਰਾਘਵ ਭਈਆ, ਤਿੰਨ ਜਣੇ ਸੀਗੇ ਜਿਨ੍ਹਾਂ ਨੇ ਸਿਲੰਡਰ ਚੱਕੇ। ਹਾਂਜੀ, ਅੱਗ 'ਚ ਗਏ ਨੇ। ਦੋ ਸਿਲੰਡਰ ਉੱਪਰੋਂ ਕੱਢੇ, ਦੋ ਥੱਲੋਂ ਕੱਢੇ ਆ।
ਬਿਲਕੁਲ, ਆ ਪਰਿਵਾਰ ਹੈ ਈ ਡਬਲਯੂ ਐਸ ਕਲੋਨੀ ਦਾ ਜਿਹੜਾ ਪਰਿਵਾਰ, ਚਲੋ ਪਰਮਾਤਮਾ ਦੀ ਕਿਰਪਾ ਹੈ ਕਿ ਪੂਰਾ ਪਰਿਵਾਰ ਇੱਥੇ ਖੜਾ ਹੈ, ਛੋਟੇ ਬੱਚੇ ਇੱਥੇ ਖੜੇ ਆ। ਛੋਟੀ ਜੀ ਮਾਸੂਮ ਜਿਹੜੀ ਬੱਚੀ ਸੀਗੀ ਇਹ ਹੱਥਾਂ 'ਚ ਹੈ ਕਿ ਦਿਖਾਈ ਜਾ ਰਹੀ ਹੈ, ਜਿਸ ਨੇ ਹਜੇ ਦੁਨੀਆ ਤੱਕ ਨਹੀਂ ਦੇਖੀ ਹੈ। ਇਸ ਬੱਚੀ ਜਦੋਂ ਅੱਗ ਦੀ ਲਪਟਾਂ ਲੱਗੀਆਂ ਹੋਣਗੀਆਂ, ਪੂਰਾ ਸਮਾਨ ਜਿਹੜਾ ਰਾਖ ਹੋ ਚੁੱਕਾ, ਜਦੋਂ ਅੱਗ ਬਲਦੀ ਹੋਊਗੀ ਕਿੰਨੀ ਤੇਜ਼ ਅੱਗ ਬਲਦੀ ਹੋਊਗੀ, ਪਰਿਵਾਰ ਦਾ ਅੰਦਰ ਬੈੱਡ ਤੱਕ ਜਲ ਗਿਆ, ਸਮਾਨ ਤੱਕ ਜਲ ਗਿਆ, ਜੋ ਮਿਹਨਤ ਮੁਸ਼ਕਲ ਨਾਲ ਬਣਾਇਆ ਜਾਂਦਾ। ਇਹ ਤਸਵੀਰਾਂ ਘਰ ਦੀਆਂ ਦਿਖਾਈਆਂ ਜਾ ਰਹੀਆਂ ਨੇ, ਲੇਕਿਨ ਇੱਥੇ ਇੱਕ ਵੱਡੀ ਨਲਾਇਕੀ ਸਾਹਮਣੇ ਆ ਜਾਂਦੀ ਹੈ ਕਿ ਫਾਇਰ ਬ੍ਰਿਗੇਡ ਫਾਇਰ ਬ੍ਰਿਗੇਡ ਕੀ ਹੁੰਦਾ ਹੈ ਕਿ ਜਦੋਂ ਕੋਈ ਆਪਦਾ ਆਉਂਦੀ ਹੈ ਤਾਂ ਉਹਦੇ ਵਾਸਤੇ ਲਿਪਟਣ ਵਾਸਤੇ ਇਹ ਟੀਮਾਂ ਬਣਾਈਆਂ ਗਈਆਂ ਹੁੰਦੀਆਂ ਨੇ, ਮਹਿਕਮੇ ਦਿੱਤੇ ਗਏ ਹੁੰਦੇ ਨੇ, ਲੇਕਿਨ ਮਹਿਕਮਾ ਐਸਾ ਜਿਹੜਾ ਲਾਪਰਵਾਹੀ ਕਰ ਦਿੱਤੀ ਕਿ ਮਹਿਕਮਾ ਇੱਥੇ ਪਹੁੰਚਿਆ ਨਹੀਂਗਾ। ਸਾਢੇ ਬਾਰਾਂ ਦੀ ਅੱਗ ਲੱਗੀ ਹੋਈ ਹੈ, ਲੇਕਿਨ ਮਹਿਕਮਾ ਪਹੁੰਚਦਾ ਤਿੰਨ ਘੰਟੇ ਬਾਅਦ। ਤਿੰਨ ਘੰਟੇ ਬਾਅਦ ਜੋ ਇਲਾਕਾ ਨਿਵਾਸੀ ਹੁੰਦੇ ਆ, ਵੱਡੀਆਂ ਵੱਡੀਆਂ ਪਾਈਪਾਂ ਜੋ ਹੁੰਦੀਆਂ ਨੇ ਉਹ ਲਗਾ ਕੇ ਅੱਗ ਦੇ ਉੱਤੇ ਕਾਬੂ ਪਾਉਂਦੇ ਨੇ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਤਮ- ਹਰ ਪਾਸੇ ਤੁਹਾਨੂੰ ਇਹ ਪਾਈਪਾਂ ਹੀ ਦਿਖਣਗੀਆਂ। ਪਾਈਪਾਂ ਇਸ ਕਰਕੇ ਦਿਖਣਗੀਆਂ ਕਿ ਇਹਦੀ ਮਿਹਨਤ ਦੇ ਨਾਲ, ਇਹ ਮਿਹਨਤ ਸਦਕਾ ਇਸ ਪਰਿਵਾਰ ਨੂੰ ਬਚਾ ਲਿੱਤਾ ਗਿਆ ਤੇ ਪਰਿਵਾਰ ਦੇ ਅੰਦਰ ਜਿਹੜੇ ਜੀ ਸੀਗੇ ਉਹਨਾਂ ਨੂੰ ਬਾਹਰ ਸੁਰੱਖਿਅਤ ਕਿੱਦਾਂ ਨਿਕਾਲਿਆ ਗਿਆ, ਕਿਉਂਕਿ ਛੱਤਾਂ ਤੋਂ ਟੱਪ ਟੱਪ ਕੇ ਗਏ। ਸਿਲੰਡਰ ਬਖੂਬੀ ਬਾਹਰ ਕੱਢੇ ਗਏ, ਚਾਰ ਸਿਲੰਡਰ, ਦੋ ਭਰੇ ਹੋਏ ਸੀ, ਦੋ ਖਾਲੀ ਸੀ, ਉਹਨਾਂ ਨੂੰ ਮਹੱਲੇ ਵਾਲਿਆਂ ਨੇ ਕੱਢਿਆ। ਹੁਣ ਦੇਖਦੇ ਹਾਂ ਖਬਰ ਲਗਾਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਅਧਿਕਾਰੀ ਕਿੰਨਾ ਕੁ ਸਤਰਕ ਹੋਣਗੇ ਕਿ ਨਹੀਂ ਹੋਣਗੇ, ਇਹ ਤਾਂ ਸਮਾਂ ਹੀ ਦੱਸ ਸਕਦਾ ਹੈ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.